ਜਦੋਂ ਸਿੰਘਾਂ ਨੇ ਆਪ ਚਿੱਠੀ ਲਿਖ ਕੇ ਭੇਜੀ, ਫਿਰ ਲਾਹੌਰ ਪਹੁੰਚੀ। ਫਿਰ ਜਦੋਂ ਜ਼ਕਰੀਆ ਖਾਨ ਦੀ ਕਚਹਿਰੀ 'ਚ ਚਿੱਠੀ ਗਈ ਤੇ ਜ਼ਕਰੀਆ ਖਾਨ ਨੇ ਆਖਿਆ, ਵੇਖੋ ਭਲਾ ਕੀ ਲਿਖਿਆ, ਪੜੋ। ਤੇ ਲਿਖਿਆ ਸੀ, ਲਿਖਦਾ ਹੈ ਸਿੰਘ ਬੋਤਾ, ਮੇਰੇ ਹੱਥ ਵਿੱਚ ਸੋਟਾ ਮੋਟਾ, ਮੈਂ ਲਵਾਂ ਜਗਾਤ ਖਲੋਤਾ, ਮੈਂ ਆਨਾ ਲਾਇਆ ਗੱਡੇ ਤੇ ਪੈਸਾ ਲਾਇਆ ਖੋਤਾ, ਤੇ ਤੂੰ ਨਲਾਇਕ ਖੋਤਾ, ਤੇ ਇੱਥੋਂ ਰਾਜ ਨਹੀਂ ਹੋਤਾ, ਤੂੰ ਜਾਏਗਾ ਦਰਗੇ ਰੋਤਾ। ਆਖੀ ਭਾਬੀ ਖਾਨੋ ਨੂੰ, ਇਹ ਤੇਰਾ ਦੇਵਰ ਹੈ ਸਿੰਘ ਬੋਤਾ। ਕਿਉਂਕਿ ਜਿਹੜਾ ਖਾਨੋ ਜ਼ਕਰੀਆ ਖਾਨ ਸੀ, ਇਹਦੀ ਭੈਣ ਵਿਆਹੀ ਸੀ ਪੜਾਣੇ ਫਰਜੁੱਲਾ ਖਾਨ ਦੇ ਵੱਲ। ਇਹਨੇ ਵੀ ਬੜੀ ਆਖਰ ਚੁੱਕੀ ਸੀ, ਜਿੰਨਾ ਪੜਾਣੇ ਦੇ ਲਾਗੇ ਬੰਨੇ ਸਿੰਘ ਰਹਿੰਦੇ ਸੀ, ਇਹਨੇ ਬੜੇ ਸਿੰਘ ਮਰਵਾਏ ਸਨ। ਐਵੇਂ ਥੋੜੀ ਜਾ ਕੇ ਪਿੰਡ ਵਸੀ ਸੀ, ਚੌਦਾਂ ਸੌ ਦੇ ਕਰੀਬ ਸਿੰਘ ਮਰਵਾਇਆ ਸੀ ਉਹਦੀ ਭੈਣ ਨੇ, ਜ਼ਕਰੀਆ ਖਾਨ ਦੀ ਭੈਣ ਨੇ। ਤਾਂ ਕਰਕੇ ਸਿੰਘ ਦੱਸਦੇ ਆ ਓਏ ਉਹਨੂੰ ਭਾਬੀ ਨੂੰ ਦੱਸੀ ਵੀ ਤੇਰੇ ਦੇਵਰਾਂ ਨੇ ਜੁਰਤ ਵਿਖਾਈ ਆ, ਤੂੰ ਤੇ ਮਾਰਤੇ ਹੀ ਅਜੇ ਵੀ ਜਿੰਦੇ ਨੇ।